ਇਨਾਂ ਦਾ ਦਿਮਾਗ ਕਿਉਂ ਸਲਤਨੋਂ ਦੇ ਲਿਆ ਵੀ ਜਿੱਦਣ ਮੈਂ ਜਾ ਕੇ ਭਾਜੇਪੀ ਚ ਉਹ ਵੀ ਮੋਦੀ ਜੀ ਦੀ ਕੈਬਨਿਟ ਦੇ ਵਿੱਚ ਉੱਥੇ ਜਾ ਕੇ ਮੈਂ ਮੰਤਰੀ ਬਣ ਗਿਆ ਅਸਲੀ ਬਿਮਾਰੀ ਇਲਾਜ ਇਹ ਉਦਣ ਦੇ ਹਿੱਲੇ ਹੋਏ ਪਰ ਪੰਜਾਬ ਦੇ ਵਿੱਚ ਮੈਨੂੰ ਪਤਾ ਸੀ ਸਿਹਤ ਸਹੂਲਤਾਂ ਦਾ ਹਾਲਾਤ ਕੋਈ ਬਾੜੇ ਚੰਗੇ ਨਹੀਂਗੇ ਮੈਂ ਇਹਨਾਂ ਦਾ ਦੋਨਾਂ ਦਾ ਮੈਂ ਬੈੱਡ ਵੀ ਬੁੱਕ ਕਰਾ ਕੇ ਰੱਖ ਦਉ ਜਿੱਥੇ ਸਿਹਤ ਵਧੀਆ ਤੋਂ ਵਧੀਆ ਜਿਹੜਾ ਇਲਾਜ ਆ ਉਹ ਪੰਜਾਬ ਨਹੀਂ ਦਿੱਲੀ ਹੁੰਦੀ ਮੈਂ ਹੋਰ ਮੋਦੀ ਜੀ ਨੂੰ ਕਹਿ ਕੇ ਚੰਗਾ ਫੈਸਿਲਿਟੀ ਤੁਹਾਡੀ ਦੋਨਾਂ ਲਈ ਮੈਂ ਇੱਥੇ ਰੱਖਣਾ ਚੰਗਾ ਇਲਾਜ ਤੁਹਾਡਾ ਕਰਾਂਗੇ ਚੰਗੀ ਤੁਹਾਡੀ ਸੇਵਾ ਕਰਾਂਗੇ ਕੋਈ ਕਮੀ ਨਹੀਂ ਤੁਹਾਡੇ ਛੱਡ ਦੇ ਇਸ ਕਰਕੇ ਇਹ ਇਲਾਜ ਵਾਲੀ ਜਿਹੜੀ ਤੁਸੀਂ ਰੋਜ਼ ਗੱਲ ਕਰਦੇ ਨਾਲ ਪਰ ਮੈਂ ਅੱਜ ਵਢਿੰਸਾ ਤੁਹਾਨੂੰ ਇਹ ਗੱਲ ਇੱਕ ਦੱਸਣੀ ਚਾਹਨਾ ਤੁਸੀਂ ਬਾਰ-ਬਾਰ ਪਹਿਲਾਂ ਤਾਂ ਮੈਨੂੰ ਪਤਾ ਵੀ ਤੁਸੀਂ ਰਾਹੁਲ ਗਾਂਧੀ ਨੂੰ ਘੱਟ ਤੋਂ ਜਾਣਦੇ ਹੋ ਜਾਂ ਰਾਹੁਲ ਗਾਂਧੀ ਤੁਹਾਨੂੰ ਘੱਟ ਤੋਂ ਮੇਰੇ ਕੋਲ ਸਾਰਾ ਹੀ ਤੁਹਾਡੇ ਘੋਟੜੇ ਮੇਰੇ ਮੂਰੇ ਹੀ ਤੁਸੀਂ ਮੈਂ ਤੁਹਾਨੂੰ ਦੇਖਦਾ ਰਿਹਾ ਇਹਦੇ ਕੋਈ ਭੁਲੇਖੇ ਚ ਨਾ ਰੱਖੋ ਆ ਜਿਹੜੇ ਏਜੰਟ ਨੇ ਰਾਹੁਲ ਗਾਂਧੀ ਦੇ ਖਾਸ ਤੌਰ ਤੇ ਪੰਜਾਬ ਦੇ ਪ੍ਰਤਾਪ ਬਾਜਵਾ ਜੀ ਮੈਂ ਹਜੇ ਕਿਹੜੀ ਪੰਜਾਬੀ ਵਾਲਿਆਂ ਜੀ ਇੱਜ਼ਤ ਕਰਾਉਣੀ ਨਹੀਂ ਆਉਂਦੀ ਤਾਂ ਫਿਰ ਉਹਨਾਂ ਦਾ ਵੀ ਹਿਸਾਬ ਕਰ ਲਾਂਗੇ ਕੋਈ ਕਰੀਂ ਦੇਸ਼ ਸਾਡਾ ਹੈ ਯਾਰ ਕਿਸੇ ਦਾ ਦੇਸ਼ ਹੈ ਸਿੱਖਾਂ ਦਾ ਦੇਸ਼ ਹੈ ਜਿਵੇਂ ਬਾਕੀ ਸਾਰਿਆਂ ਦਾ ਦੇਸ਼ ਹੈ ਤੇ راہુલ ਗਾਂਧੀ ਸਟੇਟਮੈਂਟ ਤੋਂ ਬਾਅਦ ਜਦੋਂ ਮੈਂ ਇਹ ਗੱਲ ਕੀਤੀ ਕਿਉਂਕਿ ਬਾਹਰਲੇ ਸਟੇਟਾਂ ਦੇ ਵਿੱਚ ਐਸਾ ਮਾਹੌਲ ਨਾ ਬਣੇ ਸਿੱਖਾਂ ਲਈ ਉਸ ਤੋਂ ਬਾਅਦ ਮੈਂ ਜਦੋਂ ਮੈਂ ਪਹੁੰਚਿਆ ਰਾਤ ਤੇ ਮੈਂ ਉਸ ਤੋਂ ਬਾਅਦ ਆ ਜਿਹੜੇ ਏਜੰਟ ਨੇ راہુલ ਗਾਂਧੀ ਦੇ ਖਾਸ ਤੌਰ ਤੇ ਪੰਜਾਬ ਦੇ ਜਿਹਦੇ ਵਿੱਚ ਇਹ ਰਾਜਾ ਵੜਿੰਗ ਜਿਹੜੇ ਉੱਥੇ ਕਾਂਗਰਸ ਪਾਰਟੀ ਦੇ ਪ੍ਰਧਾਨ ਨੇ ਪ੍ਰਤਾਪ ਬਾਜਵਾ ਜੀ ਮੈਂ ਅਜੇ ਢੀੜੀ ਪੰਜਾਮੀ ਵਾਲਿਆਂ ਨੂੰ ਮੈਂ ਸਤਿਕਾਰ ਕਰਦਾ ਵੱਡੇ ਆ ਮੈਂ ਜੇ ਨਹੀਂ ਵੀ ਹਜੇ ਵੀ ਜਿਓ ਅੱਗੇ ਉਹਨਾਂ ਦੀ ਜੇ ਨਹੀਂ ਉਹ ਹਟਣਗੇ ਭਾਈ ਫਿਰ ਜੇ ਇੱਜ਼ਤ ਕਰਾਉਣੀ ਨਹੀਂ ਆਉਂਦੀ ਤਾਂ ਫਿਰ ਉਹਨਾਂ ਦਾ ਵੀ ਹਿਸਾਬ ਕਰ ਲਾਂਗੇ ਕੋਈ ਗੱਲ ਨਹੀਂ ਉਹ ਤਾਂ ਸਭ ਦਾ ਹੀ ਹੁੰਦਾ ਏ ਪਰ ਮੈਂ ਅੱਜ ਬੜਿੰਕਸਾ ਤੁਹਾਨੂੰ ਇਹ ਗੱਲ ਇੱਕ ਦੱਸਣੀ ਚਾਹਨਾ ਤੁਸੀਂ ਬਾਰ-ਬਾਰ ਪਹਿਲਾਂ ਤਾਂ ਮੈਨੂੰ ਪਤਾ ਵੀ ਤੁਸੀਂ ਰਾਹੁਲ ਗਾਂਧੀ ਨੂੰ ਘੱਟ ਤੋਂ ਜਾਣਦੇ ਹੋ ਜਾਂ ਰਾਹੁਲ ਗਾਂਧੀ ਤੁਹਾਨੂੰ ਘੱਟ ਤੋਂ ਜਾਣਦਾ ਮੇਰੇ ਕੋਲ ਸਾਰਾ ਹੀ ਤੁਹਾਡੇ ਕੋਤੜੇ ਮੇਰੇ ਮੂਰੇ ਹੀ ਤੁਸੀਂ ਮੈਂ ਤੁਹਾਨੂੰ ਦੇਖਦਾ ਰਿਹਾ ਇਹੋ ਜਿਹੀ ਕੋਈ ਭੁਲੇਖੇ 'ਚ ਨਾ ਰਹੋ ਅੱਜ ਬੇਸ਼ੱਕ ਤੁਸੀਂ ਪ੍ਰਧਾਨ ਬਣ ਗਏ ਪਰ ਮੈਨੂੰ ਪਤਾ ਏ ਸਾਰੇ ਉਦੋਂ ਬਾਅਦ ਜੇ ਮੈਂ ਗੱਲ ਕਰਾਂ ਤੁਸੀਂ ਵਾਰ-ਵਾਰ ਗੱਲ ਲੁਧਿਆਣੇ ਦੀ ਇਲੈਕਸ਼ਨ ਦੀ ਗੱਲ ਕੀਤੀ ਵੀ ਮੈਂ ਲੁਧਿਆਣੇ ਆ ਕੇ ਇਲੈਕਸ਼ਨ ਆ ਜਿਹੜੀ ਜਿੱਤਿਆ ਏ ਮੈਂ ਸਾਰੇ ਪੰਜਾਬੀਆਂ ਨੂੰ ਖਾਸ ਤੌਰ ਕਾਂਗਰਸੀਆਂ ਨੂੰ ਮੈਂ ਤੇ ਆਪਣੇ ਬੀਜੇਪੀ ਅਨ ਸਾਰਿਆਂ ਨੂੰ ਮੈਂ ਦੱਸਣਾ ਚਾਹਣਾ ਇਹਨਾਂ ਬਾਰੇ ਇਹ ਬਲਿੰਗ ਸਾਹਿਬ ਬਾਰੇ ਇੱਕ ਇਹਨਾਂ ਨੇ ਜ਼ਿਕਰ ਸਾਡੇ ਪਰਿਵਾਰ ਦਾ ਵੀ ਕੀਤਾ ਬੁਰਕੀਰਤ ਸਿੰਘ ਦਾ ਕੀਤਾ ਮੇਰਾ ਕੀਤਾ ਹੁਣ ਮੈਂ ਤੁਹਾਨੂੰ 2008 ਦੀ ਗੱਲ ਸੁਣਾਉਣਾ ਰਾਹੁਲ ਗਾਂਧੀ ਜੀ ਜਦੋਂ ਆਏ ਸਿਆਸਤ ਚ ਇੱਕ ਉਹਨਾਂ ਨੇ ਇਹ ਕਿਹਾ ਵੀ ਇਨਰ ਡੈਮੋਕ੍ਰੇਸੀ ਲੋਕਤੰਤਰ ਪਾਰਟੀ ਚ ਬਹਾਲ ਕਰਨਾ ਉਹੀ ਬੰਦਾ ਕੁਝ ਬਣੂਗਾ ਜਿਹੜਾ ਬੰਦਾ ਇਲੈਕਸ਼ਨ ਜਿੱਤੂ ਪਾਰਟੀ ਦੀ ਤੇ ਜੀ ਉਹਦੀ ਸ਼ੁਰੂਆਤ ਹੈ ਜਿਹੜੀ ਉਹ ਪੰਜਾਬ ਤੋਂ 2008 ਚ ਮੈਂਬਰਸ਼ਿਪ ਤੋਂ ਕਰਤੀ ਉਹ ਮੈਂਬਰਸ਼ਿਪ ਕੀਤੀ ਸ਼ੁਰੂ ਵੀ 20 ਸਾਲ ਤੋਂ ਥੱਲੇ ਥੱਲੇ ਇਲੈਕਸ਼ਨਾਂ ਹੋਣਗੀਆਂ ਕੋਈ ਵੀ ਉਹ ਚ ਪਾਰਟਿਸਪੇਟ ਕਰ ਸਕਦਾ ਇਹ ਚ ਮੈਂ ਤਾਂ ਬਿਲਕੁਲ ਸਾਡਾ ਵੱਡੇ ਭਰਾ ਗੁਰਕੀਰਤ ਸਿੰਘ ਹਰੀਕ ਨੇ ਸਿਆਸਤ ਚ ਆਉਣਾ ਨਹੀਂ ਹੁੰਦਾ ਉਹ ਪੋਲਿਟਿਕਸ ਕਰਦੇ ਸੀ ਅਸੀਂ ਉਹਨਾਂ ਦੇ ਨਾਲ ਸੱਜੀ ਖੱਬੀ ਬਾਹ ਮਣ ਕੇ ਰਹਦੇ ਸੀ ਨਾਲ ਕੰਮ ਕਰਦੇ ਸੀ ਇਹ ਜਿਹੜੇ ਰਾਜਾ ਬੜਿੰਗ ਸਾਹਿਬ ਨੇ ਇਹ ਉਦੋਂ ਪਹਿਲਾਂ ਗੁਰਕੀਰਤ ਯੂਥ ਕਾਂਗਰਸ ਸੀਗੇ ਮੈਂ ਇੱਕ ਸਪਾਈ ਦੇ ਤੌਰ ਤੇ ਕੰਮ ਕਰਦਾ ਸੀ ਕੋਈ ਅਹੁਦੇ ਪਿੱਛੇ ਨਹੀਂ ਤੇ ਉਹ ਇਲੈਕਸ਼ਨ ਰਾਹੁਲ ਗਾਂਧੀ ਨੇ ਜਦੋਂ ਰੱਖ ਲਈ 2008 ਚ ਇਹ ਪਹਿਲਾ ਯੂਥ ਕਾਂਗਰਸ ਆਈਵਾਈਸੀ ਦੇ ਵਿੱਚ ਇੰਡੀਅਨ ਯੂਥ ਕਾਂਗਰਸ ਦੇ ਵਿੱਚ ਉਰੇ ਸਪੋਕਸਪਰਸਨ ਸੀ ਰਾਜਾ ਵੜਿੰਗ ਸਾਹਿਬ ਤੇ ਖਜ਼ਾਨਚੀ ਸਾਡੇ ਸਾਡੇ ਮਿੱਤਰ ਸੁਖਪਾਲ ਭੁੱਲਰ ਨੇ ਜਿਹੜੇ ਉਹ ਖਜ਼ਾਨਚੀ ਸੀ ਤੇ অশੋਕ ਤਵਰ ਆ ਜਿਹੜੇ ਉਹ ਪ੍ਰਧਾਨ ਸੀ ਉਹ ਵੀ ਅਜ ਬੀਜੇਪੀ ਚ ਨੇ ਜਿਹੜੇ ਉਸ ਵੇਲੇ ਆਏ ਬਏ ਸੀ ਪ੍ਰਧਾਨ ਸੀ ਤੇ ਉਸ ਵੇਲੇ ਜਦੋਂ ਇਲੈਕਸ਼ਨ ਲੱਖ ਲਈ ਮੈਂਬਰਸ਼ਿਪ ਸ਼ੁਰੂ ਹੋ ਗਈ ਇਹਨਾਂ ਨੂੰ ਪਤਾ ਲੱਗ ਗਿਆ ਵੀ ਆਈਵਾਈਸੀ 'ਚ ਬੈਠੇ ਜਿਹੜੇ ਇਹ ਸਾਰਾ ਜਿਹੜੇ ਸ਼ਰੇਨਤਰ ਰਚ ਰਹੇ ਸੀ ਉੱਥੇ ਵੀ ਵੋਟਾਂ ਪਵਾ ਲਈਏ ਵੋਟਾਂ 'ਚ ਜਿੱਤ ਆਪ ਹੀ ਜਾਈਏ ਵਿੱਚ ਹੀ ਇਹ ਰਾਹੁਲ ਗਾਂਧੀ ਵਿੱਚ ਹੀ ਇਹਨਾਂ ਦਾ ਉਹ ਉਸ ਵੇਲੇ ਦੇ ਪ੍ਰਧਾਨ ਇਹ ਤਿਆਰੀ ਕਰਕੇ ਆ ਗਏ ਜੀ ਇਹਨਾਂ ਨੇ ਦੇਖਿਆ ਵੀ ਲੋਕਪ੍ਰਿਅਤਾ ਕਿਹਦੀ ਹੈ ਤਾਂ ਗੁਰਕੀ ਰੱਦੀ ਹੈ ਉਹਦੇ ਹੱਥਾਂ ਗਿਆ ਸੀ ਤਾਂ ਇਲੈਕਸ਼ਨ ਪੰਜਾਬ 'ਚ ਕਰਾਈ ਪਹਿਲਾ ਸੂਬਾ ਬਣਾਇਆ ਇੱਥੇ ਰਲ ਕੇ ਦਿੱਲੀ ਬੈਹਿ ਕੇ ਆਈਵਾਈਸੀ 'ਚ ਤੇ ਜੇ ਸਾਡਾ ਅਸੀਂ ਉਹਨਾਂ ਜਿੱਤੇ ਤੇ ਫਿਰ ਇਲੈਕਸ਼ਨ ਕਰਾਉਣ ਦਾ ਕੀ ਮਤਲਬ ਰਾਹੁਲ ગાંધી ਦੇ ਮੂਰੇ ਜਿਹੜੇ ਅਸੀਂ ਰੋਜ਼ ਹੀਰੋ ਮੰਨਦੇ ਆ ਵੀ ਤੁਸੀਂ ਤਾਂ ਆਏ ਵਾਏ ਸੀ ਪ੍ਰਧਾਨ ਇੱਥੇ ਦੇ ਸਭ ਤੋਂ ਨੇੜੇ ਹੋ ਤੇ ਜਾ ਕੇ ਪੰਜਾਬ ਚ ਇਲੈਕਸ਼ਨ ਹਾਰ ਗਏ ਇੱਥੇ ਤੁਸੀਂ ਤਾਂ ਦੇਸ਼ ਦੇ ਜਿਹੜੇ ਸਪੋਕਸਪਰਸਨ ਬੜੇ ਹੋਏ ਜਾਂ ਜਨਰਲ ਸੈਕਟਰੀ ਬਣੇ ਹੋਏ ਇਹਨਾਂ ਨੇ ਦੇਖਿਆ ਵੀ ਗੁਰਕੀਰਤ ਸਾਹਿਬ ਦੀ ਵੱਡੇ ਭਰਾ ਮੇਰੇ ਦੀ ਵੀ ਉਮਰ ਜਿਹੜੀ ਉਹ 35 ਸਾਲ ਟੱਪਦੀ ਕਦੋਂ ਆ ਇਹਨਾਂ ਨੂੰ ਉਹਨਾਂ ਦੇ ਦੋ ਮਹੀਨੇ ਪਏ ਸੀ 35 ਸਾਲ ਤੋਂ ਉਮਰ ਟੱਪਣ ਦੀ ਜਿਹੜੀ ਇਲੈਕਸ਼ਨ ਡੇਟ ਸੀ ਉਹ ਇਲੈਕਸ਼ਨ ਇਹਨਾਂ ਨੇ ਇਲੈਕਸ਼ਨ ਡੇਟ ਨਿਗਾਹਤੀ ਉਹ 2 ਮਹੀਨੇ ਆ ਜਿਹੜੇ ਉਹ ਵੱਡੇ ਹੋਗੇ ਤੇ ਇਲੈਕਸ਼ਨ 2 ਮਹੀਨੇ ਲੇਟ ਕਰਤੀ ਉਹ ਇਲੈਕਸ਼ਨ ਲੜ ਨਹੀਂ ਸਕੀ ਇਹ ਇਹ ਬੜੇ ਖੁਸ਼ ਦਾੜੀਆਂ ਮਾਰਨ ਕਿਉਂਕਿ ਹਮੇਸ਼ਾ ਹੀ ਛੜਯੰਤਰੀ ਰਹੀ ਆ ਇਹ ਮਨਨ ਤੇ ਜੀ ਇਹ ਇਲੈਕਸ਼ਨ ਇਹਨਾਂ ਨੇ ਕਰਵਾ ਦਿੱਤੀ ਬੇ ਹੁਣ ਗੁਰਕੀਰਤ ਸਿੰਘ ਤਾਂ ਪਾਰਟ ਉਹ ਮਜ਼ਬੂਤ ਸੀ ਉਹ ਹੁਣ ਉਮਰ ਨਹੀਂ ਗਈ ਇਲੈਕਸ਼ਨ ਨਹੀਂ ਲੜ ਸਕਣਗੇ ਇਹਨਾਂ ਨੂੰ ਇਹ ਨਹੀਂ ਪਤਾ ਕਿ ਵੀ ਮੈਂ ਵੀ ਮੈਂਬਰ ਆ ਯੂਥ ਕਾਂਗਰਸ ਦਾ ਬਣਿਆ ਹੋਇਆ ਜਦੋਂ ਇਲੈਕਸ਼ਨ ਆ ਗਈ ਇਲੈਕਸ਼ਨ ਸ਼ੁਰੂ ਹੋ ਗਈ ਮੈਂਬਰਸ਼ਿਪ ਤੇ ਬਾਅਦ ਜਿਹਨਾਂ ਨੂੰ ਪਤਾ ਲੱਗਿਆ ਵੀ ਇਧਰ ਅਮੀਤ ਬਿੱਟੂ ਵੀ ਕਿਉਂਕਿ ਅਸੀਂ ਵੀ ਪਰਿਵਾਰ ਚ ਸੋਚਿਆ ਵੀ ਇਲੈਕਸ਼ਨ ਨਹੀਂ ਛੱਡਣੀ ਇਲੈਕਸ਼ਨ ਅਸੀਂ ਜਿੱਤਾਂਗੇ ਇਲੈਕਸ਼ਨ ਸਾਨੂੰ ਮਾਣ ਸੀ ਆਪਣੇ ਤੇ ਇਲੈਕਸ਼ਨ ਜਦੋਂ ਅਸੀਂ ਲੜਨ ਲੱਗੇ ਤੇ ਸ਼ੁਰੂ ਹੋ ਗਈ ਮੈਂਬਰਸ਼ਿਪ ਜੀ ਇਹਨਾਂ ਨੂੰ ਪੈਰ ਹੱਥਾਂ ਪੈਰਾਂ ਦੀ ਪੈ ਗਈ ਜੈਂਟਲ ਮੁੱਤੇ ਤੱਕ ਇਹਨਾਂ ਦੇ ਜਿਹੜੇ ਸਾਰੇ ਆਏ ਵਾਏ ਸੀ ਰਾਹੁਲ ਗਾਂਧੀ ਤੱਕ ਵੀ ਕਰੀਏ ਕੀ ਹੋਂ ਇਹਨਾਂ ਨੇ ਕੀ ਕੀਤਾ ਇਲੈਕਸ਼ਨ ਪਹਿਲਾਂ ਜਦੋਂ ਮੇਰਾ ਹਜੇ ਪਤਾ ਨਹੀਂ ਸੀ ਲੁਧਿਆਣਾ ਇਲੈਕਸ਼ਨ ਰੱਖੀ ਵੀ ਸਭ ਤੋਂ ਸੈਂਟਰ ਲੁਧਿਆਣਾ ਪੈਂਦਾ ਪੰਜਾਬ 'ਚ। ਇਹੀ ਰਾਜਾ ਬੜਿੰਗ ਨੇ ਕਰਕੇ ਚਿੱਠੀਆਂ ਲਿਖ ਕੇ ਵੀ ਲੁਧਿਆਣਾ ਤਾਂ ਇਹਦਾ ਜ਼ਿਲ੍ਹਾ ਜੀ ਜੇ ਉਰੇ ਲੁਧਿਆਣੇ ਇਲੈਕਸ਼ਨ ਹੋਗੀ ਤਾਂ ਜੀ ਇਹ ਤਾਂ ਸਾਰੇ ਉਰੇ ਫਿਰ ਜੀ ਫਿਰ ਜੀ ਉਹ ਜਲੰਧਰ ਕਰਦੀ। ਕਹਿੰਦੇ ਨਹੀਂ ਨਹੀਂ ਜਲੰਧਰ ਵੀ ਹਜੇ ਲੁਧਿਆਣੇ ਦੇ ਨੇੜੇ ਆ ਜੀ ਉਰੇ ਜਲੰਧਰ ਵੀ ਅਸੀਂ ਤਾਂ ਇਲੈਕਸ਼ਨ ਲੜੀ ਆ। ਸਰਦਾਰ ਬਿਆਨ ਸਿੰਘ ਜੀ ਉੱਥੋਂ ਅਸੀਂ ਵਿਧਾਨ ਸਭਾ ਤੇਜਪ੍ਰਕਾਸ਼ ਜੀ ਉੱਥੋਂ ਇਹਨਾਂ ਨੇ ਕਿਹਾ ਜੀ ਇੱਥੋਂ ਵੀ ਤਾਂ ਇਲੈਕਸ਼ਨ ਲੜੇ ਆ ਇੱਥੇ ਵੀ ਇਹਨਾਂ ਦੇ ਆ। ਇਹ ਕਹਿੰਦੇ ਜੀ ਬਾਰਡਰ ਤੇ ਲੈ ਜਿਓ ਸ਼੍ਰੀ ਅਮਰਸਰ ਸਾਹਿਬ ਰਾਤੋਂ ਰਾਤ ਕਿੰਨਾ ਲੋਕਾਂ ਨੂੰ ਡੈਲੀਗੇਟ ਸੀ ਤਕਰੀਬਨ 2300 ਮੈਨੂੰ ਲੱਗਦਾ ਉਸ ਵੇਲੇ ਡੈਲੀਗੇਟ ਸੀ ਸਾਰੇ ਪੰਜਾਬ ਦੇ ਵਿੱਚ ਤੇ ਉਹ ਹਰੇਕ ਬਲੌਕ ਚ ਹਰ ਬਲੌਕ ਜਿਵੇਂ ਆਪਣੇ ਕਾਂਗਰਸ ਪਾਰਟੀ ਦੇ ਦੋ ਦੋ ਬਲੌਕ ਨੇ ਅ ਅੱਗੇ ਹੁੰਦੇ ਸੀ ਹੁਣ ਸਿਸਟਮ ਵੀ ਚੇਂਜ ਵੀ ਹੋ ਗਏ ਦੋ ਬਲੌਕ ਚ 14-14 ਜਿਹੜੇ ਉਹ ਡੈਲੀਗੇਟ ਜਿਹੜੇ ਬਣੇ ਸੀ ਤਕਰੀਬਨ 23 2400 ਫੋ ਡੈਲੀਗੇਟ ਸੀ ਸਾਰੇ ਪੰਜਾਬ ਦਾ ਜਿਹਨੇ ਵੋਟ ਪਾਉਣਾ ਸੀ ਅੱਜ ਮੈਂ ਆਪਣੀ ਉਹ ਮੈਂ ਖਬਰ ਕੱਢ ਰਿਹਾ ਸੀ ਜਦੋਂ ਇਹ ਮੈਂ ਮੇਰੀ ਜਿੱਤ ਉੱਥੇ ਚਲੋ ਉੱਥੇ ਮੈਂ ਪਹਿਲਾਂ ਆ ਜਾ ਬਈ ਉਹ ਮੈਨੂੰ 929 ਵੋਟਾਂ ਪਈਆਂ ਸੀ ਇਹਨਾਂ ਨੂੰ ਕੁਝ 400 ਕੁਝ ਪਈਆਂ ਸੀ ਉਦੋਂ ਵੋਟਾਂ ਤੇ ਚਲੋ ਉੱਥੇ ਮੈਂ ਬਾਅਦ ਚ ਆਉਣਾ ਜਦੋਂ ਇਲੈਕਸ਼ਨ ਅਮਰਸਰ ਸਾਹਿਬ ਰੱਖ ਲਈ ਤੇ ਰਾਹੁਲ ਗਾਂਧੀ ਦਾ ਪੂਰੀ ਤਿਆਰੀ ਚ ਪਈ ਰਾਹੁਲ ਗਾਂਧੀ ਆਪ ਆ ਗਏ ਉੱਥੇ ਇਲੈਕਸ਼ਨ ਕਰਾਉਣ ਬਈ ਆਈਵਾਈਸੀ ਵਾਲਿਆਂ ਚ ਕੋਈ ਨਾ ਕੋਈ ਜਿੱਤੂਗਾ ਇਹ ਨਾਲ ਦੀ ਸਾਰੀਆਂ ਟੀਮਾਂ ਆਏ ਵੈਸੀ ਦੀ ਜਿਹੜੀਆਂ ਵੋਟਾਂ ਬੈਲਟ ਚ ਪਵਾਉਣੀਆਂ ਸੀ ਉਹਦੇ ਉੱਤੇ ਲੱਗੇ ਹੋਏ ਵੀ ਕਿਵੇਂ ਇਹਨੂੰ ਰੋਕੀਏ ਤਾਂ ਵੋਟਾਂ ਸਾਰੇ ਹੀ ਉਧਰ ਨੂੰ ਪਾਉਣ ਲੱਗੇ ਮੈਂ ਮੈਂ ਤਾਂ ਜਿਵੇਂ ਕੋ ਨਮਾਜ਼ ਹੀ ਮੈਨੂੰ ਤਾਂ ਨਾ ਹਜੇ ਭਾਸ਼ਣ ਦਾ ਪਤਾ ਸੀ ਮੈਨੂੰ ਪਤਾ ਹਾਂ ਪਹਿਲਾਂ ਹਾਂ ਜਦੋਂ ਮੈਂ ਆ ਗਿਆ ਮੇਰੇ ਕੋਲ 15 ਦਿਨ ਸੀ ਕੈਂਪੇਨ ਦੇ ਮੈਂ ਇਕੱਲੇ ਇਕੱਲੇ ਜ਼ਿਲ੍ਹੇ ਚ ਇੱਕ ਗੱਡੀ ਚੱਕੀ ਇਕੱਲੇ ਇਕੱਲੇ ਡੈਲੀਗੇਟ ਨੂੰ ਜਾ ਕੇ ਮਿਲਿਆ ਇਕੱਲੇ ਇਕੱਲੇ ਡੈਲੀਗੇਟ ਨਾਲ ਗੱਲ ਕੀਤੀ ਵੀ ਭਾਈ ਤੇ ਉਹਨਾਂ ਨੂੰ ਮੇਰੇ ਵਿਚਾਰ ਚੰਗੇ ਲੱਗੇ ਮੈਨੂੰ ਉਹਨਾਂ ਨਾਲ ਉਹਨਾਂ ਦਾ ਮੇਰੇ ਨਾਲ ਰਿਸ਼ਤਾ ਜੁੜ ਗਿਆ ਜਿੱਦਨ ਜਦੋਂ ਗੱਲ ਖਤਮ ਹੋਈ ਇਹ 23 ਦਸੰਬਰ ਨੂੰ ਇਹ ਵੋਟਾਂ ਜਿਹੜੀਆਂ 2008 ਨੂੰ ਇਹ ਜੇ ਅਮਰਸਰ ਸਾਹਿਬ 23 ਦਸੰਬਰ ਨੂੰ ਇਹ ਵੋਟਾਂ ਉੱਥੇ ਰਾਹੁਲ ਗਾਂਧੀ ਦੇ ਮੌਜੂਦਗੀ ਚ ਵੋਟਾਂ ਪਈਆਂ ਇਹ ਨਹੀਂ ਕਹਿ ਸਕਦੇ ਵੀ ਅੱਗੇ ਪਿੱਛੇ ਰਾਹੁਲ ਗਾਂਧੀ ਆਪ ਪੂਰਾ ਇਲੈਕਸ਼ਨ ਕਮਿਸ਼ਨ ਵੜਾ ਕੇ ਉੱਥੇ ਇਲੈਕਸ਼ਨ ਕਰਾਉਣ ਆਇਆ ਤੇ ਚਲੋ ਜੀ ਜਦੋਂ ਵੋਟਾਂ ਪਈਆਂ ਤੇ ਇਹ ਪਹਿਲਾਂ ਹੀ ਆਪਣੀਆਂ ਤਿਆਰੀਆਂ ਚ ਸੀਗੇ ਵੀ ਭਾਈ ਅਸੀਂ ਤਾਂ ਆਏ ਵਾਈਸ ਨਾਲ ਜਿੱਤੇ ਪਏ ਆ ਰਿਜ਼ਲਟ ਆ ਗਿਆ ਪੁੱਠਾ ਹੁਣ ਹੁਣ ਉਦੋਂ ਹੁਣ ਸੁਣ ਲਿਓ ਬੜੰਗ ਸਾ ਜਾਂ ਹੋਰ ਕੋਈ ਉਦੋਂ ਕੋਈ ਪਾਰਟੀ ਨਹੀਂ ਲੜ ਰਹੀ ਸੀ ਨਾ ਕਾਂਗਰਸ ਨਾ ਬੀਜੇਪੀ ਉਦੋਂ ਇੱਕ ਨੌਜਵਾਨ ਲੜ ਰੇ ਸੀ ਇਲੈਕਸ਼ਨ ਆਪਸ ਵਿੱਚ ਤੁਸੀਂ ਉਦੋਂ ਮੇਰੇ ਨਾਲ ਇਲੈਕਸ਼ਨ ਲੜੀ ਤੇ ਮੈਂ ਪਹਿਲਾਂ ਹਜੇ ਮੇਰੇ ਕੋਲ ਕੋਈ ਅਹੁਦਾ ਨਹੀਂ ਸੀ ਤੁਹਾਡੇ ਕੋਲ ਆਏ ਵਾਈਸ ਸੀ ਸਾਰੇ ਅਹੁਦੇ ਸੀਗੇ ਉਹਦੇ باوجود ਤੁਹਾਨੂੰ ਉਸ ਵੇਲੇ ਸਮਝ ਨੂੰ ਮੈਂ ਰਗੜਿਆ ਮੈਂ ਵੱਡੀ ਲੀਡ ਤੇ ਯੂਥ ਕਾਂਗਰਸ ਇਲੈਕਸ਼ਨ ਜਿਹੜੀ ਪਹਿਲੀ ਦੇਸ਼ ਦੀ ਸੀ ਪਹਿਲੀ ਦੇਸ਼ ਦੀ ਇਲੈਕਸ਼ਨ ਯੂਥ ਕਾਂਗਰਸ ਜਿਹੜੀ ਰਾਹੁਲ ਗਾਂਧੀ ਨੇ ਆਪ ਅਮਰਸ਼ੀਰ ਅਬਰਸਾਰਾ ਸਾਹਿਬ ਕਰਾਈ ਤੇ ਤੁਸੀਂ ਸਾਰਿਆਂ ਨੂੰ ਮੈਂ ਮੈਂ ਤੁਹਾਨੂੰ ਉਦੋਂ ਐਨ ਚੰਗੀ ਤਰ੍ਹਾਂ ਤੁਹਾਨੂੰ ਪਹੁੰਚਿਆ ਆਪ ਨਹੀਂ ਪੰਜਾਬ ਦੇ ਨੌਜਵਾਨਾਂ ਨਾਲ ਤੁਹਾਨੂੰ ਯਾਦ ਹੋਣਾ ਉਹ ਦਿਨ ਜਦੋਂ ਤੁਸੀਂ ਇਲੈਕਸ਼ਨ ਤੇ ਰਾਹੁਲ ਗਾਂਧੀ ਤੇ ਉੱਥੋਂ ਇਹਨਾਂ ਦੇ ਜਿਹੜੇ ਉਸ ਵੇਲੇ ਤਮਰ ਪ੍ਰਧਾਨ ਜੀ ਜਦੋਂ ਇਹਨਾਂ ਨੇ ਦੇਖਿਆ ਵੀ ਸਾਡਾ ਤਾਂ ਕੰਮ ਹੋ ਗਿਆ ਉੱਥੋਂ ਫਿਰ ਉਥੋਂ ਆਪਣਾ ਨਿਕਲ ਗਏ ਖੇਸਕੇ ਰਾਹੋ ਯਾਦ ਕਰੋ ਤੁਹਾਨੂੰ ਮੂਹਰੇ ਯੂਥ ਕਾਂਗਰਸ ਦੀ ਇਲੈਕਸ਼ਨ ਜੇ ਤੁਸੀਂ ਜਿੱਤ ਹਾਰ ਦੀ ਗੱਲ ਕਰਦੇ ਹੋ ਨਾ ਪਹਿਲੀ ਇਲੈਕਸ਼ਨ ਜਿਹੜੀ ਕਲਮ ਕੱਲੇ ਲੜੀ ਸੀ ਸਿੱਧੀ ਬਗੈਰ ਪਾਰਟੀ ਤੋਂ ਉਦੋਂ ਤੁਹਾਨੂੰ ਉਹ ਯਾਦ ਤੁਹਾਨੂੰ ਆ ਗਈ ਹੋਣੀ ਹੈ ਉਹ ਹਾਰ ਚੰਗੀ ਤਰ੍ਹਾਂ ਪਰ ਤੁਸੀਂ ਇਹਨਾਂ ਦੇ ਕਰਿੰਦੇ ਸੀ ਤੁਸੀਂ ਇਹਨਾਂ ਦੇ ਏਜੰਟ ਸੀ ਇਲੈਕਸ਼ਨ ਹਾਰੇ ਹੋਏ ਨੂੰ ਮੈਂ ਪ੍ਰਧਾਨ ਬਣਿਆ ਪੰਜਾਬ ਦਾ ਪਹਿਲਾ ਇਲੈਕਟਿਡ ਤੁਹਾਨੂੰ ਆਏ ਵਾਏ ਸੀ ਜਪੇਰ ਜਨਰਲ ਸੈਂਟਰੀ ਲੈ ਕੇ ਇਹ ਕਿੰਨੀ ਕਿੱਡੀਕ ਇਹ ਇਹ ਪਾਰਟੀ ਚ ਗੱਲ ਆ ਚਲੋ ਫੇਰ ਤੁਸੀਂ ਕਿ ਟਿਕਟ ਲੈਣ ਦੀ ਗੱਲ ਯੂਥ ਕਾਂਗਰਸ ਅਸੀਂ ਜਦੋਂ ਮੈਂ ਕੱਲਾ ਪ੍ਰਧਾਨ ਇਲੈਕਸ਼ਨ ਜਿੱਤਿਆ ਦੇਸ਼ ਦੇ ਵਿੱਚ ਕੱਲਾ ਰਾਹੁਲ ਗਾਂਧੀ ਐਂਡ ਕੰਪਨੀ ਮੈਨੂੰ ਤਾਂ ਬ੍ਰਾਂਡ ਬਣਾ ਕੇ ਸਾਰੇ ਇਲੈਕਸ਼ਨਾਂ ਚ ਵੇਚਨੇ ਸੀਗੇ ਵੀ ਆਹ ਦੇਖੋ ਜੀ ਇਲੈਕਸ਼ਨ ਹੋਈ ਆ ਬਾਕੀ ਪਾਰਟੀਆਂ ਚ ਹੁੰਦੇ ਨਹੀਂ ਅਸੀਂ ਐ ਪ੍ਰਧਾਨ ਬਣਾ ਕੇ ਪੰਜਾਬ ਚੋਂ ਲੈ ਕੇ ਆਏ ਆ ਹਰ ਜਗ੍ਹਾ ਰਾਹੁਲ ਗਾਂਧੀ ਮੈਨੂੰ ਨਾਲ ਲੈ ਕੇ ਜਾਂਦਾ ਸੀ ਤੇ ਤੁਸੀਂ ਉਦੋਂ ਮੂੰਹ ਨਹੀਂ ਦਿਖਾਉਣ ਜੋਗੇ ਸੀਗੇ ਵੀ ਕਿਸ ਤਰੀਕੇ ਨਾਲ ਤੁਹਾਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਤੁਸੀਂ ਇੱਕ ਪੁਰਾਣੇ ਕਾਗ ਆਪਣੇ ਆਪ ਵਾਏ ਬੀ ਸੀ ਚ ਕਰਾਉਂਦੇ ਸੀ ਤੁਸੀਂ ਆਮ ਮੰਨਿਆ ਨ ਵੀ ਇਹ ਤਾਂ ਨਮਾ ਸੀ ਨਵੇਂ ਮੁੰਡੇ ਨੇ ਤੁਹਾਨੂੰ ਉਸ ਵੇਲੇ ਸਭ ਨੂੰ ਠੋਕਿਆ ਪਹਿਲੀ ਇਲੈਕਸ਼ਨ ਪਹਿਲੀ ਚ ਤੁਹਾਨੂੰ ਮੈਂ ਹਰਾਇਆ ਜੇ ਤੁਸੀਂ ਹੈਰਾਨ ਜਿੱਤੀ ਗੱਲ ਕਰੋ ਚਲੋ ਉਦੋਂ ਬਾਅਦ ਜਦੋਂ ਇਲੈਕਸ਼ਨਾਂ ਹੋਣ ਲੱਗੀਆਂ ਉਤਲੀਆਂ ਕਿਉਂਕਿ ਸਟੇਟਾਂ ਤੋਂ ਬਾਅਦ ਹੋਣੀ ਸੀ ਆਈ ਵਾਏ ਸੀ ਪ੍ਰਧਾਨ ਦੀ ਅੱਜ ਤੱਕ ਨਹੀਂ ਹੋਈ ਜਿਹੜੀ ਤੁਸੀਂ ਕਹਿੰਦੇ ਹੋ ਰਾਹੁਲ ਗਾਂਧੀ ਨੇ ਐਮ ਪੀ ਦੀ ਟਿਕਟ ਮੈਂ ਉਹਨਾਂ ਚੋਂ ਆ ਮੈਨੂੰ ਕਿਸੇ ਦੀ ਸਿਫਾਰਿਸ਼ ਨਾਲ ਟਿਕਟ ਨਹੀਂ ਮਿਲੀ ਜਿਹੜੀ ਮੈਂ ਪਹਿਲੀ 2009 ਚ ਟਿਕਟ ਮਿਲੀ ਉਹ ਯੂਥ ਕਾਂਗਰਸ ਦਾ ਭਰਾਣ ਇਲੈਕਟਡ ਹੋ ਕੇ ਜਿੱਤ ਕੇ ਮੈਂ ਬਿਲਕੁਲ ਮੈਨੂੰ ਰਾਹੁਲ ਗਾਂਧੀ ਜਾਂ ਕਿਸੇ ਦੀ ਸਿਫਾਰਿਸ਼ ਨਾਲ ਨਹੀਂ ਟਿਕਟ ਮਿਲੀ ਮੈਂ ਜਿੱਤਿਆ ਯੂਥ ਕਾਂਗਰਸ ਤੋਂ ਨੂੰ ਸਭ ਨੂੰ ਹਰਾਇਆ ਤੇ ਜਿਹੜਾ ਉਹਦੇ ਵਿੱਚ ਜਦੋਂ ਮੈਂ ਜਿੱਤ ਗਿਆ 9000 ਆਪਣੇ 2009 ਚ ਮੈਨੂੰ ਪਾਰਲੀਮੈਂਟ ਦੀ ਟਿਕਟ ਮਿਲੀ ਤੇ ਹੋਰ ਮੈਂ ਦੱਸ ਦਿੰਦਾ ਮੈਂ ਇਹ ਹੰਕਾਰ ਕਰਕੇ ਨਹੀਂ ਕਹਿੰਦਾ ਜਿਹੜਾ ਤੁਸੀਂ ਰਾਹੁਲ ਗਾਂਧੀ ਰਾਹੁਲ ਗਾਂਧੀ ਕਰਦੇ ਹੋ ਮੈਂ 2009 ਚ ਵੀ ਜਿੱਤੇ ਆ 2014 ਚ ਜਦੋਂ ਰਾਹੁਲ ਗਾਂਧੀ ਹਾਰ ਗਿਆ ਜਿਹੜਾ ਉਹਨਾਂ ਦਾ ਸਭ ਤੋਂ ਵੱਡਾ ਘਰ ਸੀ ਅਮੇਠੀ رائے ਬਰੇਲੀ ਰਾਹੁਲ ਗਾਂਧੀ ਆਪਣੀ ਉਹ ਸੀਟ ਹਾਰ ਗਿਆ ਮੈਂ ਫਿਰ ਲੁਧਿਆਣੇ ਵਿੱਚ ਜਿੱਤ ਕੇ ਗਿਆ ਕਿਹੜੀਆਂ ਕਾਕਾ ਜੀ ਗੱਲਾਂ ਕਰਦੇ ਹੋ ਤੁਸੀਂ ਰਾਹੁਲ ਗਾਂਧੀ ਉਦੋਂ ਹਾਰਿਆ ਮੈਂ ਜਿੱਤ ਕੇ ਗਿਆ ਫਿਰ ਜਦੋਂ 43 ਆਏ 53 ਆਏ ਹੁਣ ਮੈਂ ਤੁਹਾਨੂੰ ਲੁਧਿਆਣੇ ਦੀ ਗੱਲ ਤੇ ਆ ਜੰਦਾ ਕਿਸੇ ਬੈਂ ਅ ਕਹਿਣਾ ਨਹੀਂ ਚਾਹੁੰਦਾ ਪਰ ਮੈਂ ਸਭ ਨੂੰ ਸਮਝਾਉਣਾ ਦੱਸਣਾ ਚਾਹੁੰਦਾ ਭਲੇ ਕੱਕਾ ਕਿ ਨਾ ਜਾਉਣਾ ਤੁਸੀਂ ਲੁਧਿਆਣੇ ਆਏ ਮੈਂ ਬੇਸ਼ੱਕ ਮੈਂ ਬੀਜੇਪੀ ਚਲਾ ਗਿਆ ਜਿੱਥੇ ਵੋਟਾਂ ਪਈਆਂ ਜਿੱਥੇ ਇਲੈਕਸ਼ਨ ਹੋਈ ਹੈ 6 ਵਿਧਾਨ ਸਭਾ ਚ ਸ਼ਹਿਰ ਚ ਫੂਕ ਬਜਾ ਕੇ ਤੁਹਾਨੂੰ ਰਗੜਿਆ ਚਾਹੇ ਮੈਂ ਨਮਾ ਬੀਜੇਪੀ ਚ ਗਿਆ ਸੀ ਸਾਰੀਆਂ ਸੀਟਾਂ ਦੇ ਜਿੱਥੇ ਵੋਟ ਪਈ ਤੁਹਾਨੂੰ ਕਸਾਇਆ ਬਿਲਕੁਲ ਮੈਂ ਲੋਕਾਂ ਨੂੰ ਵੀ ਪਤਾ ਜਿੱਥੇ ਕਿਸਾਨ ਲੀਡਰ ਮੈਂ ਫੇਰ ਕਹਿ ਦਿੰਨਾ ਠੀਕ ਆ ਉਹ ਲੱਗ ਕੇ ਕਿ ਇਸ਼ੂ ਆ ਜਿਹਦੇ ਕਰਕੇ ਕਿ ਕੁਝ ਚੱਲ ਰਿਹਾ ਜਿੱਥੇ 800 ਤੋਂ ਉੱਤੇ ਦਾਖਾ ਜਗਰਾਉਂ ਗਿੱਲ 800 ਤੋਂ ਉੱਤੇ ਬੂਤ ਸਾਡੇ ਲੱਗੇ ਨਹੀਂ ਜਿਹੜੇ ਕਿ ਕਿਸਾਨ ਜਿਹੜੇ ਉਲਟ ਲੀਡਰਾਂ ਦੀ ਗੱਲ ਕਰਦਾ ਕਿਸਾਨਾਂ ਦੇ ਨੂੰ ਕਿਸਾਨ ਲੀਡਰਾਂ ਨੇ ਨਹੀਂ ਲਾਉਣ ਦਿੱਤੇ ਨਹੀਂ ਤੁਹਾਨੂੰ ਮੈਂ ਰਗੜ ਕੇ ਰੱਖ ਦਿੰਦਾ ਲੁਧਿਆਣੇ ਤੁਸੀਂ 10000 ਵੋਟ ਇੱਧਰ ਉੱਧਰ ਹੋ ਜਾਂਦੀ 6 ਹਲਕਿਆਂ 'ਚ ਹਰਾਇਆ ਜਿੱਥੇ ਤੁਸੀਂ ਉੱਥੋਂ ਜਿੱਥੇ ਸਾਡਾ ਪੋਲਿੰਗ ਏਜੰਟ ਨਹੀਂ ਸੀ ਜਿੱਥੇ ਸਾਡਾ ਪੋਲ ਲਾਉਣ ਵਾਲਾ ਪੋਲਿੰਗ ਏਜੰਟ ਅੰਦਰ ਨਹੀਂ ਬੈਠਾ ਸੀ ਇਹ ਸੱਚ ਸਾਰੇ ਜਾਣਦੇ ਆ ਤਾਂ ਉਹ ਹਲਕਿਆਂ ਚ ਜਿੱਤੇ ਅਸੀਂ ਤਿੰਨਾਂ ਚ ਸਾਨੂੰ ਵੋਟ ਨਹੀਂ ਸਾਨੂੰ ਏਜੰਟ ਨਹੀਂ ਸਾਡਾ ਕਿਸਾਨ ਲੀਡਰਾਂ ਨੇ ਬਹਿਣ ਦਿੱਤਾ ਤਾਂ ਜਨਾਬ ਜਿੱਤੇ ਹਾਂ ਆਪਾਂ ਕਿਹੜੀ ਗਲਤਫਹਿਮੀ ਚ ਅੰਦਰੋਂ ਆਪਣੇ ਮਨ ਚ ਝਾਤ ਮਾਰ ਕੇ ਦੇਖੋ ਵੀ ਤੁਸੀਂ ਕਿਵੇਂ ਜਿੱਤੇ ਹੋ ਨਹੀਂ ਤੁਸੀਂ ਇਹੀ ਲਖਤੇ ਹਾਰੇ ਹੁੰਦੇ ਜੇ ਕਿਸਾਨ ਲੀਡਰ ਨੇ ਜਿਹੜੇ ਉਹ ਜਾ ਕੇ ਸਾਡੇ ਏਜੰਟਾਂ ਨੂੰ ਤਿਬੂਥਾ ਨੂੰ ਸਾਨੂੰ ਸਾਨੂੰ ਤਾਂ ਕੈਂਪੇਨ ਨਹੀਂ ਕਰਨ ਦਿੱਤਾ ਤਿੰਨ ਦਿਨ ਤਿੰਨ ਹਲਕਿਆਂ ਚ ਤੇ ਬਾਕੀ ਪੰਜਾਬ ਦੀਆਂ ਸੀਟਾਂ ਵੀ ਭਾਜਪੀ ਜਿੱਤੀ ਹੁੰਦੀ ਜੇ ਕਿਤੇ ਇਹ ਨਾ ਰੋਗ ਦੇ ਚਾਹੇ ਮਹਾਰਾਣੀ ਸਾਹਿਬ ਵਾਲੀ ਸੀਟ ਆ ਚਾਹੇ ਫਿਰੋਜ਼ਪੁਰ ਸੀਟ ਆ ਚਾਹੇ ਗੁਰਦਾਸਪੁਰ ਚਾਹੇ ਅਮਰਸਰ ਚਾਹੇ ਜਲੰਧਰ ਸਾਰੀਆਂ ਸੀਟਾਂ ਜਿੱਤਦੇ ਜਿਓ ਉਹ ਠੀਕ ਆ ਉਹਨਾਂ ਨੇ ਤੁਹਾਨੂੰ ਉਹਨਾਂ ਦੀ ਮਦਦ ਲਾ ਲਓ ਉਹਨਾਂ ਦੇ ਕਿਰਪਾ ਨਾਲ ਤੁਸੀਂ ਜਿੱਤ ਗਏ ਹੁਣ ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿਣਾ ਤੁਹਾਨੂੰ 4 ਸਾਲ ਜਦੋਂ ਸਰਕਾਰ ਬਣ ਗਈ ਤੁਹਾਨੂੰ ਇਕੱਲੇ ਤੁਸੀਂ ਸੀਗੇ ਸਾਰੇ ਯੂਥ ਵਾਲੇ ਆਸ਼ੂ ਜੀ ਹੋਣੀ ਸਿੰਗਲਾ ਜੀ ਹੋਣੀ ਸਭ ਮੰਤਰੀ ਬਣ ਗਏ ਸਮ ਮੰਤਰੀ ਬਣ ਕੇ ਤੁਹਾਨੂੰ ਕਿਉਂ ਨਹੀਂ ਮੰਤਰੀ ਬਣਾਇਆ ਜਿੰਨਾ ਚਿਰ ਕੈਪਟਨ ਅਮਰਿੰਦਰ ਸਿੰਘ ਰਹੇ ਉਹ ਕਹਿੰਦੇ ਮੈਂ ਰਾਹੁਲ ਗਾਂਧੀ ਦੇ ਏਜੰਟ ਨੂੰ ਕਿਉਂਕਿ ਆਪਣਾ ਕੰਮ ਕੀ ਸੀ ਕਿਉਂ ਪਸੰਦਨਾ ਰਾਹੁਲ ਗਾਂਧੀ ਨੂੰ ਵੀ ਜਿਹੜੀਆਂ ਵੀ ਆਈਬੀਸੀ ਵਿੱਚ ਬਹਿ ਕੇ ਹਰ ਸਟੇਟ ਚ ਇਲੈਕਸ਼ਨ ਹੋਣੀ ਚਾਹੇ ਗੋਆ ਚਾਹੇ ਰਾਜਸਥਾਨ ਜਾਂ ਹਰ ਜਗ੍ਹਾ ਤੁਸੀਂ ਲੋਕ ਕਿਉਂ ਪਸੰਦ ਹੋ ਉਹਨਾਂ ਨੂੰ ਕਿਉਂਕਿ ਤੁਸੀਂ ਯੂਥ ਕਾਂਗਰਸ ਦੇ ਨਾਂ ਤੇ 5 ਤੋਂ 7 ਦਸ ਸੀਟਾਂ ਜਿਹੜੀਆਂ ਹਰ ਸਟੇਟ ਚ ਕੱਢ ਲੈਣੀਆਂ ਜਿਹਦਾ ਤੁਸੀਂ ਸੌਦਾ ਕਰਨਾ ਤੇ ਸੌਦਾ ਕਰਕੇ ਰਾਹੁਲ ਗਾਂਧੀ ਤੋਂ ਉਹ ਸੀਟਾਂ ਦਵਾਉਣੀਆਂ ਰਾਹੁਲ ਗਾਂਧੀ ਨੂੰ ਤਾਂ ਚੰਗੇ ਲੱਗੇ ਆ ਤਾਂ ਹੀ ਤੁਹਾਨੂੰ ਪ੍ਰਮੋਟ ਕਰ ਰਿਆ ਉਹ ਇਲੈਕਸ਼ਨਾਂ ਤੁਹਾਨੂੰ ਮੈਂ ਦੱਸਦਾ ਵੀ ਬਿਲਕੁਲ ਤੁਸੀਂ ਐਨ ਤੋਂ ਯੂਥ ਕਾਂਗਰਸ ਜਿਹੜੀ ਪਹਿਲੀ ਇਲੈਕਸ਼ਨ ਜਦੋਂ ਤੁਸੀਂ ਕਹੇ ਵੀ ਇਹ ਨਵਾਂ ਬੱਚਾ ਸੀ ਉਦੋਂ ਤੁਹਾਨੂੰ ਕਸਾਇਆ ਚੰਗੀ ਤਰ੍ਹਾਂ ਤੁਹਾਨੂੰ ਹਰਾਇਆ ਜਦੋਂ ਸਿੱਧੀ ਲੜਾਈ ਸੀ 1 ਟੂ 1 ਪਾਰਟੀ ਦੀ ਨਹੀਂ ਉਦੋਂ ਬਾਅਦ ਤੁਹਾਨੂੰ ਮੈਂ ਦੱਸਿਆ ਵੀ ਤੁਸੀਂ ਕੋਈ ਭਗਵੰਤ ਮਾਨ ਤੇ ਸ਼ਖਬੀਰ ਬਾਦਲ ਨਾਲ ਉਲਟ ਨਹੀਂ ਉਲਟ ਲੜ ਨਹੀਂ ਜਾਂਦੇ ਸੀ ਇਲੈਕਸ਼ਨ ਉਹ ਮੈਂ ਜਲਾਲਾਬਾਦ ਲੜਨ ਗਿਆ ਤੁਸੀਂ ਮੈਨੂੰ ਕੀ ਕਹੋਗੇ ਮੇਰੀ ਚਾਹੇ ਮੈਂ ਛੋਟੀ ਇਸ ਚ ਤਿੰਨ ਇਲੈਕਸ਼ਨਾਂ ਮੈਂ ਲਗਾਤਾਰ ਜਦੋਂ ਰਾਹੁਲ ਗਾਂਧੀ ਵੀ ਹਾਰਿਆ ਮੈਂ ਤਾਂ ਵੀ ਇੱਥੇ ਕਿ ਗਿਆ ਹੁਣ ਆਜੋ ਅਖੀਰਲੀ ਗੱਲ ਮੈਂ ਕਿਉਂ ਕਿਹਾ ਇਹ ਤਾਂ ਚਲੋ ਥੋਡੀਆਂ ਪੰਜਾਬ ਵਾਲਿਆਂ ਦੀ ਤੁਹਾਨੂੰ ਮੈਂ ਕਹਿੰਦੇ ਤੇ ਲੋਕ ਲੋਕਾਂ ਨੂੰ ਦੁਬਾਰਾ ਦੱਸਾਂ ਸਹੀ ਨਾ ਵੀ ਕਿੰਨੇ ਕੁ ਜੋਗੇ ਹੋ ਤੁਸੀਂ ਤੁਹਾਨੂੰ ਕਿਉਂਕਿ ਤੁਸੀਂ ਮੇਰੇ ਮੈਂ ਪਹਿਲਾਂ ਨਹੀਂ ਕਦੇ ਬੋਲਦਾ ਕਦੇ ਪਹਿਲ ਨਹੀਂ ਕਰਦਾ ਮੇਰੇ ਬਾਰੇ ਕੱਲ ਤੁਸੀਂ ਸਾਰਿਆਂ ਨੇ ਇਹ ਗੱਲ ਕੀਤੀ ਮੈਂ ਸਪੱਸ਼ਟ ਦੱਸਣਾ ਚਾਹੁੰਦਾ ਵੀ ਕਿਨੇ ਪਾਣੀ ਚ ਨੇ ਤੇ ਕਿਵੇਂ ਇਹਨੂੰ ਇਹਨਾਂ ਨੂੰ ਲੈ ਕੇ ਬਿਠਾਇਆ ਹੋਇਆ ਪਾਰਟੀ ਆਪਾਂ ਗੱਲਾਂ ਕਰ ਰਹੇ ਆ ਇਹ ਚ ਦੋ ਗੱਲਾਂ ਮੈਂ ਜ਼ਰੂਰ ਹੋਰ ਦੱਸਣਾ ਚਾਹੁੰਦਾ ਆਪਣਾ ਟੈਰਰਿਸਟ ਜੇ ਕੋਈ ਬੰਦਾ ਇੱਕ ਬੰਦਾ ਮਾਰਦਾ ਟੈਰਰਿਸਟ ਦੋ ਬੰਦੇ ਮਾਰਦੇ ਆ ਪੰਜ ਬੰਦੇ ਮਾਰਦੇ ਆ ਇਹ ਜਿਹੜੇ ਗਾਂਧੀ ਫੈਮਿਲੀ ਬਹੁਤ ਇਹਦੇ ਕਹ ਰਹੇ ਆ ਵੀ ਟੈਰਰਿਸਟ ਕਹਿਣ ਦਾ ਕੀ ਮਤਲਬ ਆ ਮੇਰਾ ਮਤਲਬ ਕਹਿਣ ਦਾ ਟੈਰਰਿਸਟ ਇਹ ਨਹੀਂਗਾ ਮੇਰਾ ਮਤਲਬ ਇਹ ਆ ਵੀ ਇਹ ਜਾਲ ਬੁੰਨਦੇ ਆ ਇਹ ਐਸੀਆਂ ਆਪਣਾ ਲੋਕਾਂ ਦੀਆਂ ਨੂੰ ਢੁਕਾਉਂਦੇ ਆ ਇਹ ਐਸੇ ਸਰਕਾਰ ਚ ਐਸੇ ਹੁਕਮ ਦਿੰਦੇ ਆ ਜਿਹਦੇ ਨਾਲ 1 2 ਨਹੀਂ ਹਜ਼ਾਰਾਂ ਦੀ ਗਿਣਤੀ ਚ ਮੈਸਕਰ ਕਰਾਉਂਦੇ ਆ ਜਿਹਦੇ ਨਾਲ ਇੱਕ ਆਪ ਇਹਨਾਂ ਨੇ ਕਿਹਾ ਵੀ بڑا درخت ਜੇ ਡਿੱਗਦਾ ਹੈ ਤਾਂ ਥੱਲੇ ਭਾਈ ਕੰਬਣ ਤਾਂ ਧਰਤੀ ਲੱਗੀ ਜਾਂਦੀ ਹੈ ਇਹ ਉਹ ਧਰਤੀ ਨੂੰ ਕੰਬਣ ਲਾਉਂਦੇ ਆ ਇਹ ਉਸ ਤਰੀਕੇ ਦੀ ਉਸ ਤਰੀਕੇ ਦੀ ਜਿਹੜਾ ਧਰਤੀ ਕੰਬਣ ਲਾਉਣ ਵਾਲੀ ਸੇਮ ਗੱਲ ਬਿਆਨ ਸਿੱਖਾਂ ਦਾ ਅਮਰੀਕਾ 'ਚ ਦੇ ਕੇ ਆਇਆ ਵੀ ਕਿਸ ਇਹਦੇ ਨਾਲ ਇਹਦੇ ਨਾਲ ਆਪਣੇ ਆਪ ਪਾੜ ਪਈਵੇ ਤੇ ਲੋਕ ਇੱਕ ਦੂਜੇ ਦੇ ਖੂਨ ਦੇ ਪਿਆਸੇ ਹੁਣ ਇਹ ਕੰਮ ਰਾਹੁਲ ਗਾਂਧੀ ਨੇ ਕੀਤਾ ਹੁਣ ਮੇਰੀ ਗੱਲ ਨਾਲ ਤੁਸੀਂ ਸਮਝ ਗਏ ਹੋਵੋਗੇ ਇਹਦਾ ਜਵਾਬ ਚਲੋ ਮੈਂ ਇੱਕ ਹੋਰ ਦਾਵਾ ਕਰਦਾ ਕੋਈ ਵੀ ਕਾਂਗਰਸ ਪਾਰਟੀ ਦਾ ਸਿੱਖ ਲੀਡਰ ਪੰਜਾਬ ਦਾ ਜਾਂ ਹੋਰ ਕਿਤੇ ਜਿਹੜਾ ਬਾਹਰ ਵੀ ਇੱਕ ਵੀ ਕੋਈ ਕਾਂਗਰਸ ਪਾਰਟੀ ਦਾ ਲੀਡਰ ਮੈਂ ਕਹਿ ਰਿਹਾ ਜੰਗ ਵਰਕਰ ਕੋਈ ਆ ਕੇ ਬਾਹਰ ਖੜਾ ਹੋ ਕੇ ਕਹਿ ਦੇਵੇ ਵੀ ਮੈਨੂੰ ਕਿਤੋਂ ਪੱਗ ਨੂੰ ਮੈਨੂੰ ਕਿਤੇ ਕਿਰਪਾਨ ਨੂੰ ਮੈਨੂੰ ਕਿਤੇ ਦਾੜੀ ਨੂੰ ਮੈਨੂੰ ਕਿਤੇ ਰੋਕਿਆ ਗਿਆ ਏ ਇੱਕ ਵੀ ਕੋਈ ਕਹਿ ਦੇਵੇ ਆ ਕੇ ਆ ਗੱਲ ਯਾਰ ਤੁਸੀਂ ਕਿਉਂ ਐਸਾ ਝੂਠਾ ਪ੍ਰਚਾਰ ਕਰਦੇ ਹੋ ਦੇਸ਼ ਕਿਤੇ ਦੀ ਕਿਤੇ ਜਾ ਰਿਹਾ ਉਹਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਹੋ ਦੂਜੀ ਗੱਲ ਇਹਨਾਂ ਨੂੰ ਬਿਮਾਰੀ ਦਾ ਬੜਾ ਸ਼ੌਕ ਹੈ ਜਿਹੜੇ ਆ ਆਪਣੇ ਬੜਿੰਗ ਸਾਹਿਬ ਨੇ ਤੇ ਬਾਜਵਾ ਸਾਹਿਬ ਮੈਨੂੰ ਨਹੀਂ ਪਤਾ ਇਹਨਾਂ ਨੂੰ ਕਿਹੜੀ ਬਿਮਾਰੀ ਹੈ ਬਵਾਸੀਰ ਆ ਜਾਂ ਕਿਹੜੀ ਹੈ ਕਿਹੜੀ ਨਹੀਂ ਗਈ ਪਰ ਅਸਲੀ ਬਿਮਾਰੀ ਮੈਂ ਤੁਹਾਨੂੰ ਦੱਸਦਾ ਇਹਨਾਂ ਨੂੰ ਕੀ ਆ ਇਹਨਾਂ ਦਾ ਦਿਮਾਗ ਕਿਉਂ ਸਲਤਨਤੋਂ ਦੇ ਹਿੱਲੇ ਆ ਵੀ ਜਿੱਦਣ ਮੈਂ ਜਾ ਕੇ ਭਾਜੇਪੀ ਚ ਉਹ ਵੀ ਮੋਦੀ ਜੀ ਦੀ ਕੈਬਨਿਟ ਦੇ ਵਿੱਚ ਉੱਥੇ ਜਾ ਕੇ ਮੈਂ ਮੰਤਰੀ ਬਣ ਗਿਆ ਅਸਲੀ ਬਿਮਾਰੀ ਇਲਾਜ ਇਹ ਉਦਣ ਦੇ ਹਿੱਲੇ ਹੋਏ ਆ ਪਰ ਪੰਜਾਬ ਦੇ ਵਿੱਚ ਮੈਨੂੰ ਪਤਾ ਸਿਹਤ ਸਹੂਲਤਾਂ ਦਾ ਹਾਲਾਤ ਕੋਈ ਬਾੜੇ ਚੰਗੇ ਨਹੀਂਗੇ ਮੈਂ ਇਹਨਾਂ ਦਾ ਦੋਨਾਂ ਦਾ ਮੈਂ ਬੈੱਡ ਵੀ ਬੁੱਕ ਕਰਾ ਕੇ ਰੱਖਦਾ ਜਿੱਥੇ ਸਿਹਤ ਵਧੀਆ ਤੋਂ ਵਧੀਆ ਜਿਹੜਾ ਇਲਾਜ ਆ ਉਹ ਪੰਜਾਬ ਨਹੀਂ ਦਿੱਲੀ ਹੁੰਦਾ ਮੈਂ ਹੋਰ ਮੋਦੀ ਜੀ ਨੂੰ ਕਹਿ ਕੇ ਚੰਗਾ ਫੈਸਿਲਿਟੀ ਤੁਹਾਡੀ ਦੋਨਾਂ ਲਈ ਮੈਂ ਇੱਥੇ ਰੱਖਣਾ ਚੰਗਾ ਇਲਾਜ ਤੁਹਾਡਾ ਕਰਾਂਗੇ ਚੰਗੀ ਤੁਹਾਡੀ ਸੇਵਾ ਕਰਾਂਗੇ ਕੋਈ ਕਮੀ ਨਹੀਂ ਤੁਹਾਡੇ ਛੱਡਦੇ ਇਸ ਕਰਕੇ ਇਹ ਇਲਾਜ ਵਾਲੀ ਜਿਹੜੀ ਤੁਸੀਂ ਰੋਜ਼ ਗੱਲ ਕਰਦੇ ਰਹਿੰਦੇ ਹੋ ਜਿਹੜਾ ਤੁਹਾਨੂੰ ਮਿਨਿਸਟਰੀ ਇਹਦਾ ਬਿਮਾਰੀ ਹੈ ਮਿਨਿਸਟਰੀ ਬਿਮਾਰੀ ਇਹਨੂੰ ਕਹਿ ਸਕਦੇ ਆ ਮੰਤਰੀ ਬਿਮਾਰੀ ਇਹ ਕਹਿ ਸਕਦੇ ਆ ਜਿਹੜੀ ਤੁਹਾਨੂੰ ਲੱਗੀ ਆ ਇਹ ਬਿਮਾਰੀ ਦਾ ਇਲਾਜ ਸਿਰਫ ਮੇਰੇ ਕੋਲ ਹੀ ਆ ਦਿੱਲੀ ਆਜੋ ਤੁਹਾਡਾ ਚੰਗੀ ਤਰ੍ਹਾਂ ਇਲਾਜ ਐਨ ਕਰਕੇ ਚੰਗੀ ਤਰ੍ਹਾਂ ਤੁਹਾਨੂੰ ਚੰਗੀ ਤਰ੍ਹਾਂ ਕੈਮ ਕਰਕੇ ਪੰਜਾਬ ਚ ਭੇਜਾਂਗੇ ਇੱਕ ਨੂੰ ਸਮਝੋ ਜਿਹੜਾ ਸਿੱਖਾਂ ਦੀ ਗੱਲ ਕਰਦੇ ਹੋਂ ਤੁਸੀਂ ਸਿੱਖੋ ਮੈਨੂੰ ਤਾਂ ਇਹ ਨਹੀਂ ਮੈਨੂੰ ਸ਼ਰਮ ਆਉਂਦੀ ਤੁਸੀਂ ਪੰਜਾਬ ਦੇ ਵਿੱਚ ਪਹਿਲਾਂ ਭਿੰਡਰਾਂ ਵਾਲਿਆਂ ਨੂੰ ਸਾਰਾ ਪਲੈਨਿੰਗ ਬਿਰਾਹ ਕਰਕੇ ਤੁਸੀਂ ਉਹਨਾਂ ਨੂੰ ਪੂਰੇ ਲੈ ਅੰਦਰ ਉਦੋਂ ਬਾਅਦ ਤੁਸੀਂ ਉਹਨਾਂ ਨਾਲ ਧੋਖਾ ਦੇ ਕੇ ਭਿੰਡਰ ਆ ਰਿਆ ਨੂੰ ਉਹਨਾਂ ਨੂੰ ਤੁਸੀਂ ਅੰਦਰ ਗੁਰਦੁਆਰਾ ਸਾਹਿਬ ਤੇ ਇਹ ਕਿਹਦਾ ਕੰਮ ਸੀ ਗਾਂਧੀ ਪਰਿਵਾਰ ਦਾ ਨਹੀਂ ਗਾ 인ਦਰਾ ਗਾਂਧੀ ਰਸ਼ੀਬ ਗਾਂਧੀ ਇਹ ਸੋਨੀਆ ਗਾਂਧੀ ਕਿਹਦਾ ਕਿਹਦਾ ਕੰਮ ਜੀ ਤੁਸੀਂ ਉਹ ਸਿੱਖਾਂ ਨੂੰ ਉਹ ਮੈਜ ਦੀ ਯਾਦ ਵੀ ਕਰਾਉਣਾ ਚਾਹੁੰਨਾ ਭੁੱਲ ਜਾਂਦੇ ਆਂ ਕਈ ਵਾਰ ਇਹ ਇਕੱਲੇ ਇਕੱਲੇ ਨੂੰ ਜਿਹਨੂੰ ਕਹਿੰਦੇ ਕੋ-ਕੋ ਕੇ ਸਿੱਖਾਂ ਨੂੰ 80 ਤੋਂ ਪਹਿਲਾਂ ਦੇ ਮਗਰ ਪਏ ਹੋਏ ਆ ਸਾਰਾ ਪੰਜਾਬ ਦਬ ਕਿਹਨੇ ਕਿਹਨੇ ਪੰਜਾਬ ਨੂੰ ਬਰਬਾਦ ਕੀਤਾ ਕਿਹਨੇ ਪੰਜਾਬ ਨੂੰ ਵੰਡੇਆ ਕਿਹਨੇ ਪੰਜਾਬਾ ਦੇ ਪਾਣੀ ਨੂੰ ਵੰਡਿਆ ਕਿਹਨੇ ਅਜੇ ਤੱਕ ਰਾਜਧਾਨੀ ਨਹੀਂ ਲੈਣ ਦਿੱਤੀ ਜਵਾਬ ਹੈ ਤੁਹਾਡੇ ਕੋਲ ਅਜੇ ਤੱਕ ਚੰਡੀਗੜ੍ਹ ਕਿਉਂ ਨਹੀਂ ਗਿਆ ਸਾਡੇ ਕੋਲ ਆਨੰਦਪੁਰ ਸਾਹਿਬ ਮਤਾਂ ਸੀ ਕਿਹਨੇ ਵਾਅਦੇ ਕਰਕੇ ਤੁਸੀਂ ਇਕੱਲੇ ਇਕੱਲੇ ਕਾਂਗਰਸੀ ਨੇ ਇੱਕ ਕੰਡੇ ਬੀਜੇ ਹੋਇਆ ਪੰਜਾਬ ਦੇ ਲਈ ਫਿਰ ਉਸ ਤੋਂ ਬਾਅਦ ਤੁਸੀਂ ਗੁਰਦੁਆਰੇ 'ਚ ਤੁਸੀਂ ਰੱਜੇ ਨਹੀਂ ਤੁਸੀਂ ਰੱਜੇ ਨਹੀਂ ਗੁਰਦੁਆਰੇ 'ਚ ਤੋਪਾਂ ਮਾਰ ਕੇ ਗੋਲੀਆਂ ਮਾਰ ਕੇ ਲੋਕ ਉਥੇ ਸ਼ਰਦਾ ਨਾ ਗਏ ਹੋਏ ਖੂਨ ਨਾ ਤੁਸੀਂ ਬਹਾਤੇ ਅਜੜੀਆਂ ਪ੍ਰਕਰਮਾਂ ਤੇ ਖੂਨ ਖੂਨ ਉੱਥੇ ਲੋਥੜੇ ਪਏ ਸੀ ਲੋਕਾਂ ਦੇ ਬੱਚਿਆਂ ਦੇ ਮਾਂਵਾਂ ਦੇ ਉਹ ਤੁਸੀਂ ਗਨਾਹਗਾਰ ਹੋ ਉਸ ਚੀਜ਼ ਉਦੋਂ ਬਾਅਦ ਤੁਸੀਂ ਇਹ ਕਹੋ ਵੀ ਬੜਾ ਦਰਕਤ ਵਿਗਦਾ ਤੇ ਧਰਤੀ ਕੰਬਦੀ ਆ ਚੁਣ ਚੁਣ ਤੁਸੀਂ ਸਿੱਖ ਮਰਵਾਏ ਚੁਣ ਚੁਣ ਕੇ ਤੁਸੀਂ ਕਾਂਗਰਸੀਆਂ ਨੇ ਅੱਜ ਅੱਜ ਤਾਂ ਹੁਣ ਸਾਬਤ ਹੀ ਹੋ ਗਿਆ ਹਮ ਤਾਂ ਸਰਜਨ ਕੁਮਾਰ ਪਹਿਲਾਂ ਫਸਿਆ ਟਾਈਟਲਰ ਹੁਣ ਹੋ ਗਿਆ ਹਮ ਤਾਂ ਕੂਟਨੀ ਵੀ ਕਰਤਾ ਤੁਸੀਂ ਕੱਲੇ ਕੱਲੇ ਸਿੱਖ ਦੀ ਤੁਸੀਂ ਕਹਿੰਦੇ ਪੱਗ ਨੂੰ ਖਤਰਾ ਤੁਸੀਂ ਇਕੱਲੇ ਇਕੱਲੇ ਸਿੱਖ ਦੀ ਪੱਗ ਲਾਈ ਇਕੱਲੇ ਇਕੱਲੇ ਸਿੱਖ ਨੂੰ ਮੈਂ ਕਹਿੰਨਾ ਉਹਦੇ ਟਾਇਰ ਪਾ ਕੇ ਗੱਲ ਤੁਸੀਂ ਕਾਂਗਰਸੀਆਂ ਨੇ ਉਦੋਂ ਬਾਅਦ ਪੰਜਾਬ 'ਚ ਜਿਹੜੀ ਮੇਰੇ ਚਾਚਾ ਦਾਦਾ ਜੀ ਨੂੰ ਵੀ ਆਪਣੀ ਸ਼ਾਂਤ ਦੇਣੀ ਪਈ ਉਹ ਉਹ ਕਾਰਨ ਕੀ ਸੀ ਪੰਜਾਬ 'ਚ ਅੱਤਵਾਦ ਆਉਣਾ ਚਾਹੇ ਸਾਡੇ ਅੱਤਵਾਦ ਅ ਟੈਰਰਿਸ ਜਿਹਨਾਂ ਨੂੰ ਕਿਹਾ ਜਾਂਦਾ ਉਹ ਮਰੇ ਚਾਹੇ ਸਾਡੇ ਪੰਜਾਬ ਪੁਲਿਸ ਵਾਲੇ ਮਰੇ ਚਾਹੇ ਸਾਡੇ ਹਿੰਦੂ 35000 ਭਰਾ ਮਰੇ ਥੋੜੇ ਕਾਂਗਰਸ ਦੇ ਕੰਡੇ ਬੀਜੇ ਹੋਏ ਗਾਂਧੀ ਪਰਿਵਾਰ ਦੇ ਸਾਰੇ ਹਿੰਦੂਆਂ ਨੂੰ ਪਲਾਇਨ ਕਰਨਾ ਪਿਆ ਪੰਜਾਬ ਚ ਉਹਨਾਂ ਨੂੰ ਪੁੱਛੋ ਜਿਹੜੇ ਉਸ ਵੇਲੇ ਪਲਾਇਨ ਕਰਕੇ ਬਾਕੀ ਸਟੇਟਾਂ ਚ ਗਏ ਉਹਨਾਂ ਨੂੰ ਹਿੰਦੂਆਂ ਨੂੰ ਛੱਡਣਾ ਪਿਆ ਪੰਜਾਬ ਤੇ ਬਾਕੀ ਸਾਰਾ ਦੇਸ਼ ਦੇ ਵਿੱਚੋਂ ਸਿੱਖਾਂ ਨੂੰ ਸਾਰੇ ਸ਼ਹਿਰ ਛੱਡਣੇ ਪਏ ਸਭ ਕਾਰੋਬਾਰ ਛੱਡਣੇ ਪਏ ਉਹ ਆ ਕੇ ਅਜ 84 ਵਾਲੇ ਦੰਗਿਆਂ ਵਾਲੇ ਪੰਜਾਬ ਚ ਬੈਠੇ ਤੁਸੀਂ ਤਾਂ ਉਥੇ ਪੁੱਥਲ ਮਚਾਤਾ ਸਾਰਾ ਤੇ ਜਿਹੜਾ ਪੰਜਾਬ ਚ ਵੀ 35000 ਲੋਕ ਸ਼ਹੀਦ ਹੋਏ ਉਹ ਕਿਦੇ ਕਰਕੇ ਹੋਏ ਕਿਉਂਕਿ ਗਾਂਧੀ ਫੈਮਲੀ ਨੇ ਇੱਕ ਐਸੀ ਅੱਗ ਲਾਈ ਜਿਹਦੇ ਕਰਕੇ ਉਹ ਤਾਂ ਪੰਜਾਬ ਚ ਬੁਝਾਉਣ ਲਈ ਉਹ ਅੱਗ ਬੁਝਾਉਣ ਲਈ 35000 ਲੋਕ ਸ਼ਹੀਦ ਹੋ ਗਏ ਤੁਸੀਂ ਗੱਲਾਂ ਕਰੋਗੇ ਤੁਸੀਂ ਪੰਜਾਬ ਨੂੰ ਬਰਬਾਦ ਕਰ ਲਿਆ ਅੱਜ ਪੰਜਾਬ ਕਰਜੇ ਚ ਕਿਉਂ ਆ ਅੱਜ ਪੰਜਾਬ ਮਜ਼ਾਕ ਪੜਾਉਂਦੇ ਆ ਸਾਰੇ ਵੀ ਅੱਜ ਪੰਜਾਬ ਨੂੰ ਕੀ ਹੋ ਗਿਆ ਇਹ ਕੰਡੇ ਕਾਂਗਰਸ ਨੇ ਬੀਜੇ ਹੋਏ ਆ ਇਹ ਕੰਡੇ ਥੋੜੇ ਬੀਜੇ ਹੋਏ ਆ ਇਹ ਗਾਂਧੀ ਪਰਿਵਾਰ ਦੇ ਵੀ ਜਿਹੜਾ ਰਾਹੁਲ ਗਾਂਧੀ ਨੂੰ ਤੁਸੀਂ ਕਹਿੰਦੇ ਹੋ ਨੇ ਮੈਂ ਕਿਉਂ ਕਿਉਂ ਨਾ ਕਹੀਏ ਗੱਲਾਂ-ਗੱਲਾਂ ਪੰਜਾਬ ਅੱਜ ਬਰਬਾਦ ਸਭ ਤੋਂ ਵਧੀਆ ਸੂਬਾ ਹੋਵੇ ਪੰਜਾਬ ਤੁਸੀਂ 60 ਸਾਲ ਤੁਹਾਡਾ ਰਾਜ ਸੀ ਤੁਸੀਂ ਪੰਜਾਬ ਸੈਂਟਰ 'ਚ ਬਹਿ ਕੇ ਪੰਜਾਬ ਨੂੰ ਤਬਾਹ ਕੀਤਾ ਤੁਸੀਂ ਇੱਕ ਇੱਕ ਉਹਨੂੰ ਆਪਣੇ ਵੋਟ ਲੈਣ ਨੂੰ ਵੀ ਮinority ਦੇ ਉੱਤੇ ਕਿਵੇਂ ਖੇਡ ਕੇ ਤੁਸੀਂ ਵੋਟ ਲਈਏ ਤੁਸੀਂ ਵੋਟ ਲਈਏ ਉਸ ਵਿੱਚ ਤੁਸੀਂ ਹਿੰਦੂਆਂ ਨੂੰ ਮਰਾਇਆ ਹਿੰਦੂਆਂ ਦੇ ਪਰਿਵਾਰਾਂ ਨੂੰ ਮਰਾਇਆ ਟੈਰਰਿਸਟ ਬਣਾ ਕੇ ਤੁਸੀਂ ਸਿੱਖਾਂ ਨੂੰ ਮਰਾਇਆ ਇੱਦਾਂ ਸ਼ਾਂਤੀ ਕਰਨੀ ਪਈ ਪੰਜਾਬ ਦੇ ਜਿਹੜੇ ਸਰਕਾਰ ਆਈ ਉਹਨੂੰ ਥੋੜੇ ਕੰਡੇ ਬੀਜੇ ਹੋਏ ਜੀਚ ਤੁਸੀਂ ਪੰਜਾਬ ਨੂੰ ਬਾਲਿਆ 84 ਤੇ ਉਦੋਂ ਬਾਅਦ ਬਲੂ ਸਟਾਰ ਤੇ ਉਦੋਂ ਬਾਅਦ ਇੰਦਰਾ ਗਾਂਧੀ ਦਾ ਤੇ ਜਦੋਂ ਅਸੈਸੀਨੇਸ਼ਨ ਹੋਇਆ ਉਦੋਂ ਮਤ ਸਾਰਾ ਸੇਕ ਤਾਂ ਪੰਜਾਬ ਨੂੰ ਲੱਗਿਆ ਭਾਈ ਸਾਹਿਬ ਕਿੱਥੇ ਤੁਸੀਂ ਜਵਾਬ ਦੇ ਸਕਦੇ ਹੋ ਕੋਈ ਗੱਲ ਨਹੀਂ ਇਕੱਲੇ ਇਕੱਲੇ ਜਾ ਕੇ ਪਿੰਡ ਪਿੰਡ ਇਹ ਸਿੱਖਾਂ ਨੂੰ ਦੁਆਰਾ ਜਾ ਕੇ ਪੰਜਾਬੀਆਂ ਨੂੰ ਵੇ ਤੁਸੀਂ ਦੇਖੋ ਜੀ ਅੱਜ ਅੱਜ ਪੰਜਾਬ ਨਸ਼ੇ ਦੀ ਭੇਟ ਚੜੇ ਅੱਜ ਪੰਜਾਬ ਕਰਜ਼ੇ 'ਚ ਅੱਜ ਪੰਜਾਬ 'ਚ ਬੇਰੋਜ਼ਗਾਰੀ ਹੈ ਇਹ ਗਾਂਧੀ ਫੈਮਲੀ ਹੈ ਕਾਂਗਰਸ ਆ ਜੀ ਨੇ ਸਭ ਕੁਝ ਕੀਤਾ ਇਹ ਤੁਸੀਂ ਉਹ ਸਭ ਕੇ ਕੱਲੇ ਕੱਲੇ ਪਿੰਡ ਜਾ ਕੇ ਦੱਸਾਂਗੇ ਕੱਲੇ ਕੱਲੇ ਸਿੱਖ ਨੂੰ ਪੰਜਾਬੀ ਨੂੰ ਹਿੰਦੂ ਨੂੰ ਗੁਰਦੁਆਰੇ ਜਾ ਜਾ ਦੱਸਾਂਗੇ ਕਈ ਵਾਰ ਜਵਾਰਾ ਯਾਦ ਕਰਨੀਆਂ ਪੈਂਦੀਆਂ ਗੱਲਾਂ ਤੁਸੀਂ ਰਾਜਪਾਕ ਕਰਨੋਂਗੇ ਸਾਣਿਆਂ ਦੇ ਇਹ ਖੂਨ ਦੇ ਛਿੱਟੇ ਥੋੜੇ ਤੇ ਨੇ ਹੋਰ ਜੇ ਬੋਲੋਗੇ ਹੋਰ ਦੱਸ ਦੂੰਗਾ ਸਾਰੀ ਤੁਹਾਡੀਆਂ ਗਰਦੂਤਾ ਕੀ ਨੇ ਕੀ ਤੁਸੀਂ ਕਰਦੇ ਰਹੇ ਹੋ ਅੱਜ ਵੀ ਮੈਂ ਕਹਨਾ ਰਾਹੁਲ ਗਾਂਧੀ ਨੇ ਬਿਲਕੁਲ ਦੁਬਾਰਾ ਆਪਣੀ ਦਾਦੀ ਇੰਦਰਾ ਗਾਂਧੀ ਜੀ ਆਪਣੇ ਫਾਦਰ ਰਜੀਵ ਗਾਂਧੀ ਵਾਲਾ ਕੰਮ ਦੁਬਾਰਾ ਸਿੱਖਾਂ ਨੂੰ ਜਿਵੇਂ ਵਰਤ ਕੇ ਸਿੱਖਾਂ ਨੂੰ ਸ਼ਹੀਦ ਕਰਵਾਇਆ ਸ਼ਹੀਦ ਪੰਜਾਬ ਨੂੰ ਤਬਾਹ ਕੀਤਾ ਦੁਬਾਰਾ ਉਹੀ ਚਿੰਗਾਰੀ ਰਾਹੁਲ ਗਾਂਧੀ ਨੇ ਅਮਰੀਕਾ ਚ ਸਿੱਖਾਂ ਨੂੰ ਲਾਉਣ ਦੀ ਕੋਸ਼ਿਸ਼ ਕੀਤੀ ਆ ਦੇਸ਼ ਦੇ ਵਿੱਚ ਵੀ ਦੇਸ ਸਟੈਬਲਾਈਜ਼ ਹੋ ਜਾਣ ਸਿੱਖ ਬੇਚੈਨ ਹੋ ਜਾਣ